ਉਹਦਾ ਕਈ ਪੁਲਿਸ ਇੰਸਪੈਕਟਰ ਬਣੇ ਨੇ ਜਿਹੜੇ ਉਹ ਪਹਿਲਾਂ ਖਾੜਕੂਆਂ ਦੇ ਨਾਲ ਸੀਗੇ ਤੇ ਮੁੜ ਕੇ ਉਹ ਇੱਧਰ ਰਲ ਗਏ ਤੇ ਉਹਨਾਂ ਨੇ SPO ਭਰਤੀ ਕੀਤੇ ਤੇ ਅਜੇ ਹੋ ਸਕਦਾ SPO ਹੀ ਹੋਣ ਤੇ ਉਹ ਤਿੰਨ ਤਿੰਨ ਫੁੱਲ ਲਾਈ ਫਿਰਦੇ ਆ ਮੋਢਿਆਂ ਤੇ। ਤੇ ਉਹਨਾਂ ਇੰਨੀ ਕਰਪਸ਼ਨ ਕੀਤੀ ਤੇ ਇੰਨੀ ਲੁੱਟ ਪਾਈ ਤੇ ਇੰਨੇ ਮੁੜ ਕੇ ਉਹਨਾਂ ਨੇ ਮੁੰਡੇ ਮਾਰੇ, ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਜਿਹੜੇ ਟਰਨਡ ਸੀ, ਜਿਹੜੇ ਉਧਰੋਂ ਇੱਧਰ ਆਏ, ਜਿਹੜੇ ਖਾੜਕੂ ਬਨਾਮ, ਜਿਹੜੇ ਉਹ ਇੱਧਰ ਮੁੜ ਕੇ ਕੈਟ ਬਣ ਕੇ ਇੱਧਰ ਪੁਲਿਸ ਕੋਲ ਆ ਗਏ। ਤੇ ਉਹ ਇਹ ਬਿਲਕੁਲ ਜੀ ਉਹ ਗੱਡੀ 'ਚ ਬਿਠਾ ਦੇਣਾ। ਤੇ ਅਸੀਂ ਤੇ ਆਪਣੇ 'ਚ ਵੇਖਿਆ ਕਿ ਬੱਸ ਵਿੱਚ ਜਾ ਰਹੇ ਆ ਤੇ ਉਹਨਾਂ ਨੇ ਬੱਸ ਤੋਂ ਉਤਾਰ ਕੇ, ਉਹ ਬੰਦਾ ਗੱਡੀ 'ਚ ਬੈਠਾ ਵਾ, ਕਾਲੇ ਸ਼ੀਸ਼ਿਆਂ ਵਾਲੀ ਕਾਰ ਆ, ਜਿਹੜਾ ਕੈਟ ਆ, ਤੇ ਤੁਹਾਨੂੰ ਤੋਰ ਕੇ ਤੇ ਉਹਦੇ ਅੱਗੋਂ ਦੀ ਲੰਘਾਉਣਾ ਵਾ। ਮਤਲਬ ਬੱਸ ਪਿੱਛੇ ਖਿਲਾਰ ਦੇਣੀ 50 ਗਜ ਤੇ ਸਵਾਰੀਆਂ ਨੂੰ ਕਹਿਣਾ ਵੀ ਉਤਰ ਕੇ ਜਾਓ ਤੇ ਕਾਰ ਦੇ ਲਾਗੋਂ ਦੀ ਉਹਦੇ ਲੰਘਣਾ ਤੁਸੀਂ। ਮਤਲਬ ਬੰਦਾ ਅੰਦਰ ਬੈਠਾ, ਉਹਨੇ ਅੰਦਰੋਂ ਇਸ਼ਾਰਾ ਮਾਰ ਦੇਣਾ ਵੀ ਉਹ ਮੁੰਡਾ ਚੱਕ ਲਓ। ਉਹ ਹੁਣ ਕਿਸੇ ਨੂੰ ਨਜਾਇਜ਼ ਫਸਾ ਦੇ, ਉਹ ਕਿਸੇ ਨੂੰ ਜਾਇਜ਼ ਫਸਾ ਦੇ, ਉਹ ਕਿਸੇ ਨੂੰ ਉਸ ਤਰ੍ਹਾਂ ਹੀ ਕਿਸੇ ਦੀ ਸ਼ਕਲ ਹੀ ਮਿਲ ਜਾਂਦੀ ਆ ਤੇ ਪੁਲਿਸ ਨੇ ਉਹਨੂੰ ਚੁੱਕ ਕੇ ਉਸੇ ਵੇਲੇ ਬੰਦੇ ਨੂੰ ਜਾ ਕੇ ਤੇ ਹਾਂ, ਉਹਨੇ ਉਹ ਅੰਦਰੋਂ ਇਸ਼ਾਰਾ ਮਾਰਨਾ ਵੀ ਉਹ ਨੀਲੀ ਪੱਗ ਵਾਲਾ, ਹਰੀ ਪੱਗ ਵਾਲਾ, ਖੱਟੀ ਪੱਗ ਵਾਲਾ ਜਾਂ ਉਹ ਫਲਾਣਾ, ਉਹਨੂੰ ਚੱਕ ਲਓ।
ਪੁਲਿਸ ਕੈਟ ਦਾ ਇਹ ਕੰਮ ਹੁੰਦਾ ਸੀ ਉਹਦਾ।
ਤੇ ਉਹ ਪੁਲਿਸ ਉਹਨੂੰ ਬਸ ਵੱਖ ਕਰ ਲੈਂਦੀ।
ਖੋਹ ਕੇ ਮਾਰ ਵੀ ਦਿੱਤਾ ਜਾਂਦਾ ਸੀ, ਖਪਾ ਦਿੱਤਾ ਜਾਂਦਾ ਸੀ।
ਪਤਾ ਨਹੀਂ ਪੜ੍ਹਨ ਜਾਣ ਡਿਆ ਵਾ।